ਹੁਣ ਆ ਗੰਧਰਬਾ ਨਗਰੀ ਕੀ ਹੈ? ਇਹਨੂੰ ਹਰ ਚੰਦੌਰੀ ਕਹਿੰਦੇ ਆ। ਆਪ ਜੀ ਨੇ ਇੱਕ ਨਾਮ ਸੁਣਿਆ ਹੋਣਾ, ਸਤਿਆਵਾਦੀ ਹਰੀਸ਼ ਚੰਦਰ, ਰਾਜਾ ਹਰੀਸ਼ ਚੰਦਰ। ਇਹਦੀ ਘਰਵਾਲੀ ਦਾ ਨਾਂ ਸੀ ਤਾਰਾਮਤੀ, ਇਹਦੇ ਬੇਟੇ ਦਾ ਨਾਮ ਸੀ ਰੋਹਿਤ। ਇਹ ਗੰਧਰਬਾ ਨਗਰੀ ਕੀ ਹੈ? ਇਹ ਰਾਜਾ ਸਤਵਾਦੀ ਸੀ ਜੀ। ਇਹਦੇ ਬਾਰੇ ਕਿਹਾ ਜਾਂਦਾ ਦਾਨ ਪੁੰਨ ਬੜਾ ਕਰਦਾ ਸੀ, ਤੇ ਇਸ ਨੂੰ ਵਿਸ਼ਵਾਮਿੱਤਰ ਨੇ ਅਸਲੀਅਤ ਤੇ ਵੀ ਇੰਨਾ ਕੁ ਫਸਾ ਲਿਆ, ਇਹਦਾ ਸਾਰਾ ਰਾਜ ਭਾਗ ਉਹਨੇ ਦਾਨ ਚ ਲੈ ਲਿਆ। ਉਸ ਤੋਂ ਬਾਅਦ ਫਿਰ ਇਹ ਰਾਜਾ ਹਰੀਸ਼ ਚੰਦ ਆਪਣੀ ਨਗਰੀ ਨੂੰ, ਆਪਣੇ ਰਾਜ ਭਾਗ ਨੂੰ ਛੱਡ ਕੇ ਬਨਾਰਸ ਚਲਾ ਗਿਆ ਤੇ ਰਿਸ਼ੀ ਫਿਰ ਉੱਥੇ ਚਲਾ ਗਿਆ। ਇਹਨੇ ਖਹਿੜਾ ਨਹੀਂ ਛੱਡਿਆ। ਕਹਿੰਦਾ ਉਹ ਤੂੰ ਮੈਨੂੰ ਦਾਨ ਦਿੱਤਾ, ਹੁਣ ਮੈਨੂੰ ਦਖਣਾ ਦੇ। ਉਹਨੇ ਕਿਹਾ ਦਖਣਾ ਹੀ ਦੱਸੋ। ਉਹਨੇ ਕਿਹਾ ਮੈਨੂੰ ਹੋਰ ਕੁਛ ਚਾਹੀਦੇ ਨੇ, ਮਾਇਆ ਚਾਹੀਦਾ ਜਾਂ ਦਖਣਾ ਦੇ। ਉਹਨੇ ਫਿਰ ਆਪਣੀ ਘਰ ਵਾਲੀ ਤੇ ਆਪਣੇ ਪੁੱਤਰ ਨੂੰ ਵੇਚ ਦਿੱਤਾ ਸੀ। ਮੈਂ ਸਿਰਫ ਕਹਿ ਰਿਹਾ ਵੀ ਗੰਧਰਬਾ ਨਗਰੀ ਕਿਵੇਂ ਬਣਦੀ ਹੈ। ਹੁਣ ਇੱਧਰ ਨਾ ਪੁੱਛਣ ਲੱਗ ਪਿਓ ਕਿਉਂ ਵੇਚ ਦਿੱਤਾ ਜੀ। ਉਹਨੇ ਵੇਚ ਦਿੱਤਾ ਆਪਣੇ ਆਪ ਨੂੰ, ਉਹਨੇ ਚੰਡਾਲ ਨੇ ਉਹਨੂੰ ਖਰੀਦ ਲਿਆ। ਅਸਲ ਚੰਡਾਲ ਜਿਹੜਾ ਸੀ ਉਹ ਧਰਮ ਸੀ, ਉਹ ਵੀ ਸੱਚ ਸੀ। ਹੁਣ ਇਹਨੂੰ ਚੰਡਾਲ ਦਾ ਕੰਮ ਸੀ, ਉਹਦੀ ਜਿਹੜੀ ਰੋਜੀ ਸੀ ਨਾ ਜੀ, ਉਹ ਚੰਡਾਲ ਦੀ ਰੋਜੀ ਸੀ ਮੁਰਦਿਆਂ ਨੂੰ ਫੂਕਣਾ। ਉੱਥੇ ਉਹ ਮੁਰਦਿਆਂ ਤੇ ਜਿਹੜੇ ਖੱਫਣ ਪੈਂਦੇ ਸਨ, ਕੱਪੜੇ ਪੈਂਦੇ ਸਨ, ਉਹ ਲੈਂਦਾ ਸੀ। ਰਾਜਾ ਹਰੀਸ਼ ਚੰਦ ਜਿਹੜਾ ਹੈ ਉਹ ਫਿਰ ਸ਼ਮਸ਼ਾਨ ਘਾਟ ਵਿੱਚ ਨੌਕਰੀ ਕਰਨ ਲੱਗ ਪਿਆ। ਇਹਦੀ ਰਾਣੀ ਤੇ ਇਹਦਾ ਪੁੱਤਰ ਦੋਨੋਂ ਜਿਹੜੇ ਨੇ ਇਹ ਵਿਕ ਚੁੱਕੇ ਸਨ। ਇਹਦਾ ਜ਼ਿਕਰ ਗੁਰੂ ਨਾਨਕ ਸਾਹਿਬ ਨੇ ਬਾਣੀ 'ਚ ਕੀਤਾ ਪਿਆਰਿਓ। ਉਸ ਤੋਂ ਬਾਅਦ ਕੀ ਹੋਇਆ ਕਿ ਇਹਦੇ ਪੁੱਤਰ ਰੋਹਿਤ ਨੂੰ ਸੱਪ ਨੇ ਡੱਗ ਮਾਰਿਆ ਤੇ ਸੱਪ ਦੇ ਡੰਗ ਮਾਰਨ ਤੋਂ ਬਾਅਦ ਇਹਦੇ ਰੋਹਿਤ ਪੁੱਤਰ ਦੀ ਮੌਤ ਹੋ ਗਈ। ਰਾਣੀ ਤਾਰਾਮਤੀ ਆਪਣੇ ਪੁੱਤ ਨੂੰ ਲੈ ਕੇ ਉਸ ਸ਼ਮਸ਼ਾਨ ਘਾਟ ਸੰਸਕਾਰ ਕਰਨ ਆਈ ਜਿੱਥੇ ਰਾਜਾ ਹਰੀਸ਼ ਚੰਦਰ ਨੌਕਰੀ ਕਰ ਰਿਹਾ ਸੀ। ਉਹਨੇ ਦੇਖਿਆ ਵੀ ਪਹਿਚਾਣ ਗਿਆ। 12 ਮਹੀਨਿਆਂ ਬਾਅਦ ਇਹ ਮਿਲੇ। ਉਹ ਪੁੱਤ ਦੀ ਲਾਸ਼ ਲੈ ਕੇ ਆਈ। ਉਹਨੇ ਕਿਹਾ ਰੋਹਿਤ ਦੀ ਮੌਤ ਹੋ ਗਈ। ਰਾਜੇ ਨੇ ਪਹਿਚਾਣ ਲਿਆ, ਪਰ ਸੱਚ ਇਹ ਵੀ ਉੱਥੇ ਵੀ ਉਹਨੇ ਬਿਲਕੁਲ ਕੋਈ ਭੰਗ ਨਹੀਂ ਕੀਤਾ ਬਚਨ। ਜਿਹੋ ਜਿਹਾ ਲੋਕਾਂ ਲਈ ਕਾਨੂੰਨ ਸੀ ਉਹੋ ਜਿਹਾ ਆਪਣੀ ਘਰ ਵਾਲੀ ਨੂੰ ਕਹਿ ਦਿੱਤਾ। ਕਹਿੰਦੇ ਇੱਥੇ ਫਿਰ ਧਰਮ ਇਹਦੇ ਤੇ ਖੁਸ਼ ਹੋਏ। ਉਹਨਾਂ ਨੇ ਕਿਹਾ ਵੀ ਜੋ ਤੂੰ ਮੰਗੇਗਾ ਤੈਨੂੰ ਸਵਰਗ ਦਾ ਰਾਜ ਮਿਲ ਸਕਦਾ ਹੈ, ਤੈਨੂੰ ਸਵਰਗ 'ਚ ਥਾਂ ਮਿਲ ਸਕਦੀ ਹੈ, ਤੂੰ ਜਿੱਤ ਗਿਆ, ਐਡਾ ਵੱਡਾ ਦਾਨੀ ਹੈ ਤੂੰ, ਐਡਾ ਵੱਡਾ ਸਤਵਾਦੀ ਹੈ। ਹਰੀਸ਼ ਚੰਦ ਕਹਿੰਦਾ ਮੈਂ ਇਕੱਲੇ ਸਵਰਗ ਨਹੀਂ ਜਾਣਾ, ਜਿਸ ਚੰਡਾਲ ਦੀ ਮੈਂ ਨੌਕਰੀ ਕਰਨਾ ਮੈਂ ਆਪਣੇ ਸਵਾਮੀ ਨੂੰ ਧੋਖਾ ਨਹੀਂ ਦੇਣਾ। ਜੇ ਚੰਡਾਲ ਕਹੇਗਾ ਤਾਂ ਮੈਂ ਸਵਰਗ ਵੀ ਜਾਵਾਂਗਾ। ਐਡਾ ਬੰਦਾ ਕਾਨੂੰਨ ਅਨੁਸ਼ਾਸਨ ਵਾਲਾ ਸੀ ਜੀ।
ਕਹਿੰਦਾ ਮੈਂ ਇਕੱਲੇ ਨਹੀਂ ਜਾਣਾ। ਇੱਕ ਪ੍ਰਣ ਇਹਨਾਂ ਕਰ ਲਿਆ ਕਿ ਬੱਚੇ ਦੀ ਮੌਤ ਹੋ ਗਈ, ਰਾਣੀ ਤੇ ਰਾਜਾ ਦੋਨੋਂ, ਹਰੀਸ਼ ਚੰਦਰ ਤੇ ਤਾਰਾਮਤੀ, ਆਪਣੇ ਪੁੱਤਰ ਦੀ ਲਾਸ਼ ਨਾਲ ਜਿਉਂਦੇ ਜੀ ਸੜਨਾ ਚਾਹੁੰਦੇ ਸਨ। ਕਹਿੰਦੇ ਧਰਮ ਪ੍ਰਗਟ ਹੋਇਆ, ਜਿਹੜਾ ਚੰਡਾਲ ਸੀ ਉਹ ਅਸਲ 'ਚ ਧਰਮ ਸੀ। ਉਹਨੇ ਕਿਹਾ ਤੇਰੀ ਤਪੱਸਿਆ, ਤੇਰੀ ਪ੍ਰੀਖਿਆ ਪੂਰੀ ਹੋ ਗਈ, ਸੱਚਮੁੱਚ ਤੂੰ ਬਹੁਤ ਵੱਡਾ ਦਾਨੀ ਨਿਕਲਿਆ, ਸਤਵਾਦੀ ਨਿਕਲਿਆ। ਅੱਜ ਤੋਂ ਬਾਅਦ ਤੈਨੂੰ ਸਵਰਗ 'ਚ ਥਾਂ ਦਿੱਤੀ, ਤੈਨੂੰ ਆਗਿਆ ਦਿੱਤੀ। ਤੇ ਹਰੀਸ਼ ਚੰਦ ਨੇ ਕਿਹਾ ਮੈਂ ਇਕੱਲੇ ਨਹੀਂ ਜਾਣਾ, ਸਵਰਗ ਵਿੱਚ ਮੇਰੀ ਪਰਜਾ ਵੀ ਨਾਲ ਜਾਏਗੀ। ਆ ਗੰਧਰਵਾ ਨਗਰੀ ਕਿਉਂ ਬਣਦੀ? ਮੈਂ ਤਾਂ ਤੁਹਾਨੂੰ ਬੇਨਤੀ ਕੀਤੀ ਵੀ ਇਹ ਵਾਰ-ਵਾਰ ਨਹੀਂ ਆਪਾਂ ਗੱਲ ਕਰਨੀ, ਸਿੱਧੀ ਗੱਲ ਕਰ ਚਾਹੁੰਦੇ ਹਾਂ। ਹਰ ਚੰਦੌਰੀ ਗੰਧਰਵ ਨਗਰੀ, ਆ ਗੁਰੂ ਸਾਹਿਬ ਨੇ ਕਿਹਾ ਵੁੱਖੇ ਵੁੱਠੇ ਨਗਰ ਗੰਧਰਵ। ਹੁਣ ਇਹ ਗੰਧਰਵਾ ਨਗਰੀ ਕੀ ਹੈ? ਰਾਜੇ ਹਰੀਸ਼ ਚੰਦ ਨੇ ਕਿਹਾ ਮੈਂ ਇਕੱਲੇ ਨਹੀਂ ਸਵਰਗ ਜਾਣਾ, ਮੇਰਾ ਸਾਰੀ ਨਗਰੀ ਜਾਏਗੀ। ਉਸ ਵਕਤ ਜਦੋਂ ਹਰੀਸ਼ ਚੰਦਰ ਸਤਵਾਦੀ ਆਪਣੀ ਨਗਰੀ ਦੇ ਵਿੱਚ ਆਪਣੀ ਨਗਰੀ ਸਮੇਤ ਜਾ ਰਿਹਾ ਸੀ, ਇਹਨੂੰ ਨਾਰਦ ਮਿਲਿਆ। ਉਹਨੇ ਇਹਦੇ ਮੂੰਹ ਤੋਂ ਇਹਦੀ ਆਪੀ ਸਿਫਤ ਕਰਾ ਦਿੱਤੀ। ਫਿਰ ਅੱਜ ਸੁਣਿਓ, ਇਹਦੀ ਸਿਫਤ ਕਰਾ ਦਿੱਤੀ, ਮੇਰੇ ਵਰਗਾ ਦਾਨੀ ਕੋਈ ਨਹੀਂ, ਮੇਰੇ ਵਰਗਾ ਸਤਵਾਦੀ ਕੋਈ ਨਹੀਂ। ਬੰਦਾ ਇੰਨਾ ਜਿੱਤ ਗਿਆ, ਇੱਥੇ ਆ ਕੇ ਰਸ ਕਸ ਆਪ ਸਲਾਹਣਾ, ਇਹ ਕਰਮ ਮੇਰੇ ਕਰਤਾਰ। ਗੁਰਮੁਖੋ ਯਾਦ ਰੱਖਿਓ, ਜਿੰਨਾ ਕਾਮ ਕ੍ਰੋਧ ਲੋਭ ਮੋਹ ਅਹੰਕਾਰ ਦੀ ਗੱਲ ਹੈ, ਮੈਂ ਕਈ ਵਾਰੀ ਕਹਿੰਦਾ ਜਿਹੜਾ ਬੰਦਾ ਸਿਰਫ ਆਪਣੀਆਂ ਸਿਫਤਾਂ ਕਰਦਾ ਹੈ, ਮੇਰੇ ਵਰਗਾ ਕੋਈ ਨਹੀਂ। ਗੁਰੂ ਗ੍ਰੰਥ ਸਾਹਿਬ ਕਹਿੰਦੇ ਜਿੰਨਾ ਪਾਪ ਕਾਮ ਕ੍ਰੋਧ ਤੇ ਨਿੰਦਾ ਦਾ, ਓਨਾ ਆਪਣੀ ਸਿਫਤ ਕਰਨ ਦਾ ਹੈ। ਰਸ ਕਸ ਆਪ ਸਲਾਹਣਾ, ਇਹ ਵੀ ਤੇ ਇੱਕ ਸਵਾਦ ਹੈ ਨਾ ਜੀ, ਕਿ ਮੇਰੀ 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 ਵਡਿਆਈ ਹੋਵੇ, ਲੋਕ ਮੈਨੂੰ ਚੰਗਾ ਕਹਿਣ, ਜਿੱਥੇ ਮੈਂ ਜਾਵਾਂ ਮੈਂ ਚੰਗਾ ਹੋਵਾਂ। ਤੇ ਅੱਜ ਵੀ ਭਾਈ ਸਾਹਿਬ ਉੱਥੇ ਸੀ ਘਰ ਸਾਂ ਕਿਸੇ ਅਸਲੀਅਤ ਏ ਜੇ, ਅੱਜ ਵੀ ਸਿੱਖਾਂ ਦੀ ਸਟੇਜ ਤੇ ਛੋਟੀ ਤੋਂ ਲੈ ਕੇ ਵੱਡੀ ਤੱਕ ਰੱਬ ਦੀਆਂ ਸਿਫਤਾਂ ਦੀ ਥਾਂ ਜਾਂ ਆਪਣੀ ਜਥੇਬੰਦੀ ਦੀ ਸਿਫਤ ਹੈ ਤੇ ਜਾਂ ਆਪਣੀਆਂ ਸਿਫਤਾਂ ਨੇ, ਸਾਡੇ ਵਰਗਾ ਕੋਈ ਨਹੀਂ। ਤੇ ਕਈ ਵਾਰੀ ਮਨ ਚ ਆਉਂਦਾ ਮਨਾ, ਗੁਰੂ ਕਹਿੰਦਾ ਇਹ ਵੀ ਤਾਂ ਇੱਕ ਮੈਲ ਹੈ। ਰਸ ਕਸ ਆਪ ਸਲਾਹਣਾ, ਇਹ ਕਰਮ ਮੇਰੇ ਕਰਤਾਰ, ਇਹ ਮੇਰੇ ਕਰਮ ਨੇ। ਇਸ ਨੂੰ ਗੁਰੂ ਸਾਹਿਬ ਕਹਿੰਦੇ ਨੇ ਆਪਸ ਕੋ ਜੋ ਭਲਾ ਕਹਾਵੈ ਤਿਸੈ ਭਲਾਈ ਨਿਕਟ ਨਾ ਆਵੈ। ਮਹਾਰਾਜ ਕਹਿੰਦੇ ਆਪਸ ਕੋ ਜੋ ਜਾਣੈ ਨੀਚਾ, ਸੋ ਗਣੀਐ ਸਭ ਤੇ ਉੱਚਾ। ਆਪਣੇ ਆਪ ਨੂੰ ਭਲਾ ਕਹਿਣ ਨਾਲ ਕਦੀ ਕੋਈ ਭਲਾ ਹੋਇਆ? ਜਿਹੜਾ ਧੁਰ ਅੰਦਰ ਆਪਣੇ ਆਪ ਨੂੰ ਨੀਵਾਂ ਕਹਿੰਦਾ। ਫਿਰ ਬੇਨਤੀ ਕਰਾਂ, ਇੰਨਾ ਕੁਝ ਬੰਦਾ ਕਰ ਗਿਆ, ਇਹ ਚ ਬੜੀ ਵੱਡੀ ਸਿੱਖਿਆ ਹੈ ਕਿ ਮਨਾ ਜੋ ਮਰਜ਼ੀ ਤੂੰ ਦਾਨ ਪੁੰਨ ਕਰੇ, ਤੇਰੀ ਤਪੱਸਿਆ ਤੂੰ ਮੁਕੰਮਲ ਵੀ ਹੋ ਜਾਏ, ਸਿਫਤ ਰੱਬ ਦੀ ਕਰੀ, ਕਿਉਂਕਿ ਆਪਣੀ ਸਿਫਤ ਕਰਦਿਆਂ ਬੰਦਾ ਫਿਰ ਵੀ ਫਸ ਜਾਂਦਾ ਹੈ। ਹੁਣ ਨਾਰਦ ਨੇ ਰਾਜੇ ਹਰੀਸ਼ ਚੰਦਰ ਤੋਂ ਸਿਫਤ ਕਰਾ ਦਿੱਤੀ, ਉਹਨਾਂ ਆਪਣੀ ਸਿਫਤ ਦਾ ਫੁਰਨਾ ਹੀ ਬਣਾਇਆ ਜੀ।
ਕਿ ਵਾਕਈ ਮੇਰੇ ਵਰਗਾ ਸਤਵਾਦੀ ਕੋਈ ਨਹੀਂ, ਮੇਰੇ ਵਰਗਾ ਦਾਨੀ ਕੋਈ ਨਹੀਂ, ਮੇਰੇ ਵਰਗਾ ਕੁਰਬਾਨੀ ਕਰਨ ਵਾਲਾ ਕੋਈ ਨਹੀਂ। ਕਹਿੰਦੇ ਉਸ ਵਕਤ ਜਦੋਂ ਇਹ ਨਗਰੀ ਉੱਤੇ ਜਾ ਰਹੀ ਸੀ ਤੇ ਇੱਕੋ ਦਮ ਰਾਹ ਦੇ ਵਿੱਚ ਥੱਲੇ ਸੱਟ ਦਿੱਤੀ ਪਰਮਾਤਮਾ ਨੇ। ਸੁਣਿਓ, ਮੈਂ ਤਾਂ ਕਹਿ ਰਿਹਾ ਵੀ ਗੰਧਰਬਾ ਨਗਰੀ ਕੀ ਹੈ। ਥੱਲੇ ਸੱਟੀ, ਜਦੋਂ ਥੱਲੇ ਡਿੱਗਣ ਲੱਗਾ ਤੇ ਇੱਕੋ ਦਮ ਇਹਦੇ ਮਨ ਚ ਆਇਆ। ਪਰ ਉਂਝ ਮੈਂ ਇੱਕ ਹੋਰ ਬੇਨਤੀ ਕਰਾਂ, ਹੋ ਸਕਦਾ ਕਈਆਂ ਨੇ ਪੜ੍ਹਿਆ ਹੋਵੇ, ਕਿਉਂਕਿ ਇਹ ਸਾਖੀ ਦੋ ਤਿੰਨ ਤਰੀਕੇ, ਕੁਝ ਸੰਪਰਦਾਇ ਗੁਰਮੁਖ ਜਦੋਂ ਕਰਦੇ ਆ, ਉਹ ਕਹਿੰਦੇ ਜਦੋਂ ਨਗਰੀ 'ਚ ਜਾ ਰਿਹਾ ਸੀ ਨਾ ਇਹ ਆਪਣੀ ਲੈ ਕੇ, ਜੀਵ ਜੰਤ ਸਾਰੇ ਲੈ ਗਏ, ਤੇ ਉਹ ਨਗਰੀ ਜਾਂਦਿਆਂ ਖੋਤਾ ਰਾਹ ਦੇ ਵਿੱਚ, ਉਸ ਨਗਰੀ ਦਾ ਖੋਤਾ ਜਿਹੜਾ ਉਹਨੇ ਆਵਾਜ਼ ਚਾ ਕੱਢੀ, ਉਹ ਬੋਲ ਪਿਆ। ਹਰੀਸ਼ ਚੰਦਰ ਦੇ ਮਨ 'ਚ ਇੰਨਾ ਕੁ ਆ ਗਿਆ, ਜਾਓ ਲੋਕੋ, ਇੱਥੇ ਬੰਦਿਆਂ ਨੂੰ ਸਵਰਗ ਨਹੀਂ ਮਿਲਦਾ, ਸਾਡੇ ਖੋਤੇ ਵੀ ਜਾਂਦੇ ਪਏ ਆ। ਬਸ ਇਹ ਸਿਫਤ ਨੇ ਉਹ ਨਗਰੀ ਥੱਲੇ ਸੱਟ ਦਿੱਤੀ। ਕਹਿੰਦੇ ਇੱਕੋ ਦਮ ਡਿੱਗਦੇ ਹੋਏ ਨੇ ਪਸ਼ਚਾਤਾਪ ਕੀਤਾ, ਪਰਮਾਤਮਾ ਮੇਰੇ ਤੋਂ ਭੁੱਲ ਹੋ ਗਈ। ਉਹ ਕਹਿੰਦੇ ਨੇ ਰਸਤੇ ਦੇ ਵਿੱਚ ਹੀ ਅਟਕੀ ਹੋਈ, ਨਾ ਉੱਤੇ ਗਈ ਤੇ ਨਾ ਥੱਲੇ ਗਈ, ਉਹਨੂੰ ਗੰਧਰਵ ਨਗਰੀ ਕਹਿੰਦੇ ਆ। ਮੈਂ ਤਾਂ ਬੇਨਤੀ ਕੀਤਾ, ਇਹ ਗੰਧਰਵ ਨਗਰ ਕੀ ਹੈ? ਹੁਣ ਉਹ ਗੰਧਰਵ ਨਗਰੀ ਹੈ ਤਾਂ ਮਿੱਥ, ਪਰ ਉਂਝ ਕਈ ਵਾਰੀ ਕਈ ਇੱਕ ਕਰਨਲ ਟਾਡ ਹੋਏ ਨੇ, ਉਹ ਜਹਾਜ਼ ਸਫ਼ਰ ਕਰ ਰਹੇ ਸਨ ਤੇ ਜਦੋਂ ਸਫ਼ਰ ਕਰ ਰਹੇ ਸਨ ਤੇ ਸੱਚੀ ਮੁੱਚੀ ਇੰਜ ਲੱਗਾ ਸਾਡਾ ਜਹਾਜ਼ ਕਿਸੇ ਸ਼ਹਿਰ ਦੇ ਵਿੱਚ ਵੱਜਣ ਲੱਗਾ। ਉਹ ਉੱਚੀ ਉੱਚੀ ਰੌਲਾ ਪਾਉਣ ਲੱਗ ਪਏ। ਤੇ ਕਈ ਵਾਰੀ ਤੁਸੀਂ ਦੇਖਿਓ, ਆਪਾਂ ਦੇਖਣੇ ਆ ਇਹ ਕਿਲੇ ਬਣੇ ਹੋਏ ਪ੍ਰਤੀਤ ਹੁੰਦੇ ਆ, ਪਰ ਅਸਲ 'ਚ ਹਕੀਕਤ ਨਹੀਂ। ਇਹਨੂੰ ਗੁਰੂ ਅਰਜਨ ਦੇਵ ਕਹਿੰਦੇ ਨੇ ਕਿ ਬੰਦਿਆ ਬਸ ਇਉਂ ਜਾਣੀ ਅੱਜ ਤੱਕ ਗੰਧਰਵ ਨਗਰੀ ਦੀ ਗੱਲ ਹੋ ਰਹੀ ਏ, ਪਰ ਗੰਧਰਵ ਨਗਰੀ 'ਚ ਕੋਈ ਵਸ ਕੇ ਆਇਆ ਹੈ? ਹੈ ਤਾਂ ਮਨ ਦੀ ਕਲਪਨਾ ਹੀ ਨਾ। ਕਿੱਡੀ ਬਰੀਕ ਗੱਲ ਹੈ। ਮਹਾਰਾਜ ਨੇ ਫਰਮਾਇਆ, ਮ੍ਰਿਗ ਤਿਸਨਾ ਪੇਖ ਭੁੱਲਣੇ ਵੁੱਠੇ ਨਗਰ ਗੰਧਰਵ। ਉਹ ਬੰਦਿਆ, ਜਿਸ ਮਾਇਆ ਨੂੰ ਤੂੰ ਸਮਝਣਾ ਸਭ ਕੁਝ ਹੈ, ਇਹ ਮਿਰਗ ਦੀ ਤ੍ਰਿਸ਼ਨਾ ਹੈ। ਜਿੰਨੀ ਜਿੰਨੀ ਤੇਰੇ ਕੋਲ ਵੱਧਦੀ ਪਈ ਹੈ, ਯਾਦ ਰੱਖੀ ਤੇਰੀ ਪਿਆਸ ਫਿਰ ਵੀ ਨਹੀਂ ਮੁੱਕਣੀ। ਇਹਨੇ ਜੋ ਕੁਝ ਮਿਲ ਗਿਆ ਉਹਨੂੰ ਨਹੀਂ ਦੇਖਣਾ, ਇਸ ਤੋਂ ਅੱਗੇ ਦੇਖਣਾ ਹੈ। ਅੱਗੇ ਅੱਗੇ ਦੇਖਦੇ ਇੱਕ ਦਿਨ ਮੌਤ ਤੈਨੂੰ ਆਪਣੀ ਗੋਦ 'ਚ ਪਾ ਲੇਗੀ, ਪਰ ਤੇਰੀ ਪਿਆਸ ਨਹੀਂ ਬੁਝਣੀ। ਫਿਰ ਬੇਨਤੀ, ਮ੍ਰਿਗ ਤਿਸਨਾ ਪੇਖ ਭੁੱਲਣੇ ਵੁੱਠੇ ਨਗਰ ਗੰਧਰਵ। ਉਹ ਪਿਆਰਿਆ ਖਿਆਲੀ ਨੇ।